ਕੇਂਦਰੀ ਬਜਟ ਦੇ ਵਿੱਚੋਂ ਦਲਿਤਾਂ ਦੇ ਜਿਹੜਾ ਬਜਟ ਦਾ ਕਟੌਤੀ ਕੀਤੀ ਗਈ ਹੈਗੀ, ਉਹਨਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਿਆ ਗਿਆ ਗਾ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਮੰਗ ਪੱਤਰ ਜਿਹੜਾ ਮਾਨਯੋਗ ਰਾਸ਼ਟਰਪਤੀ ਭਾਰਤ ਉਹਨਾਂ ਨੂੰ ਦੇਣ ਚੱਲੇ ਸੀਗੇ, ਜਿਹੜਾ ਕਿ ਅ, ਨਿਰੋਲ ਦਲਿਤ ਲੋਕਾਂ ਦੇ ਵੱਲੋਂ ਮੰਗ ਪੱਤਰ ਸੀਗਾ। ਪਰ ਜਦੋਂ ਅਸੀਂ ਮੰਗ ਪੱਤਰ ਜਾਣ ਦੇਣ ਜਾ ਰਹੇ ਸੀਗੇ ਤਾਂ ਗੇਟ ਦੇ ਉੱਪਰ ਸਾਡਾ ਮੰਗ ਪੱਤਰ ਪੜ੍ਹਨ ਤੋਂ ਬਾਅਦ ਇੱਕ ਸੀ I D ਦਾ ਮੁਲਾਜ਼ਮ ਸੀਗਾ, ਜਿਹਦਾ ਨਾਮ ਸਾਨੂੰ ਅ, ਬਾਅਦ ਦੇ ਵਿੱਚ ਪਤਾ ਵੀ ਲੱਗਿਆ, ਤਾਂ ਉਹਨੇ ਮੰਗ ਪੱਤਰ ਪੜ੍ਹਨ ਤੋਂ ਬਾਅਦ ਜਿਹੜਾ ਇਹ ਮੰਗ ਪੱਤਰ ਦੇਣ ਦਾ ਨਾ ਦੇਣ ਦਾ ਵਿਰੋਧ ਕੀਤਾ। ਉਹਨਾਂ ਨੇ ਪੁਲਿਸ ਵਾਲਿਆਂ ਨੂੰ ਜਿਹੜਾ ਗੇਟ ਲਾਉਣ ਦੀ ਹਦਾਇਤ ਕੀਤੀ, ਜਦੋਂ ਕਿ ਸੀ I D ਦਾ ਕੰਮ ਨਹੀਂ ਹੈਗਾ ਕਿਸੇ ਨੂੰ ਰੋਕਣਾ। ਸੀ I D ਦਾ ਕੰਮ ਆ ਸਿਰਫ ਮੰਗ ਪੱਤਰ ਦਵਾਉਣਾ। ਅੱਜ ਦਾ ਜਿਹੜਾ ਇੱਥੋਂ ਸਾਡਾ ਮੰਗ ਪੱਤਰ ਦੇਣ ਤੋਂ ਰੋਕਣਾ ਤੇ ਗੇਟ ਲਵਾਉਣਾ, ਜਿਹੜਾ ਇਹ ਸਾਬਤ ਹੁੰਦਾ ਵੀ ਇਹ ਦਲਿਤ ਸਮਾਜ ਨਾਲ ਸ਼ਰੇਆਮ ਧੱਕਾ ਹੋ ਰਿਹਾ। ਇੱਥੇ ਜਿਹੜੇ ਮੁਲਾਜ਼ਮ ਨੇਗੇ, ਉਹ ਵੀ ਦਲਿਤ ਸਮਾਜ ਨਾਲ ਧੱਕਾ ਕਰਦੇ ਆ, ਉਹ ਵੀ ਉਹਨਾਂ ਨੂੰ ਸਿਰ ਜਿਹੜਾ ਉੱਚਾ ਨਹੀਂ ਚੱਕਣ ਦ- ਦੇਣਾ ਚਾਹੁੰਦੇ। ਇਸ ਕਰਕੇ ਅਸੀਂ ਅੱਜ ਦਾ ਜਿਹੜਾ ਮੰਗ ਪੱਤਰ ਹੈ ਇੱਥੋਂ ਕੈਂਸਲ ਕਰਦੇ ਹਾਂ। ਜਿਹੜਾ ਇਹ ਮੰਗ ਪੱਤਰ ਅਸੀਂ ਇਹਨੂੰ ਨਾ ਦੇਣਾ ਔਰ ਇਹ ਇਹ ਰੋਕਣਾ, ਇਹਦੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਇੱਕ ਸੂਬਾ ਪੱਧਰੀ ਕਾਲ ਦੇਵਾਂਗੇ, ਤਾਂ ਕਿ ਜਿਹੜੇ ਇਹ ਜਨਰਲ ਵਰਗ ਦੇ ਮੁਲਾਜ਼ਮ ਨੇ, ਜਿਹੜੇ ਇੱਥੇ ਮਜ਼ਦੂਰਾਂ ਨੂੰ ਅੰਦਰ ਜਾਣ ਤੋਂ ਰੋਕਦੇ ਆ, ਉਹਨਾਂ ਦੇ ਖਿਲਾਫ ਜਿਹੜਾ ਐਸਸੀ ਐਸਟੀ ਐਕਟ ਦੇ ਪਰਚੇ ਦੀ ਵੀ ਅਸੀਂ ਮੰਗ ਕਰਾਂਗੇ। ਇਸ ਕਰਕੇ ਅਸੀਂ ਅੱਜ ਦਾ ਜਿਹੜਾ ਮੰਗ ਪੱਤਰ ਆ, ਇਹ ਅਸੀਂ ਮੁਲਤਵੀ ਕਰਾਂਗੇ।